ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ? ਘਰ ਪਰਿਵਾਰ ਜਾਨਵਰ ਸਾਰੇ ਵੀਰਾਂ ਸੈੱਟ ਨੇ? ਤੇ ਕਰਦੇ ਆਂ ਵਲੌਗ ਦੀ ਸਟਾਰਟਿੰਗ। ਤੇ ਸਾਰਿਆਂ ਨਾਲੋਂ ਪਹਿਲਾਂ ਆਪਣੇ ਕੋਲ ਆਏ ਵੇ ਔਲਖਾਂ ਵਾਲੇ। ਕਿਵੇਂ ਆ ਹੋਰ ਬਾਈ? ਤੇ ਇਹ ਆਪਾਂ ਨੂੰ ਆਏ ਵੇ ਮਿਲਣ, ਤੇ ਇਹ ਆਪਣੇ ਇੰਸਟਾਗ੍ਰਾਮ ਤੇ ਮਿਲੇ ਸੀ ਬੰਦੇ। ਤੇ ਅੱਜ ਆਪਾਂ ਬੱਚੇ ਬੁੱਚੇ ਤਾਂ ਨਹੀਂ ਪਾਏ ਗਏ, ਤੇ ਪਾਉਣ ਜਾਂਦੇ ਆਪਾਂ ਰੇਹ ਅੱਜ। ਖੇਤ ਦਾ ਕੰਮ ਕੁੰਮ ਵੀ ਕਰ ਲਈਏ ਤੇ ਬਾਅਦ ਚ ਆਪਾਂ ਕਬੂਤਰਾਂ ਦਾ ਸ਼ੌਂਕ ਕਰਾਂਗੇ, ਵੱਡੇ ਕਬੂਤਰਾਂ ਦਾ, ਕਾਲਸਰਿਆਂ ਦਾ। ਆਹ ਹੈਗੇ ਬੱਚੇ, ਆਪਾਂ ਕਾਲਸਰੇ ਕਬੂਤਰਾਂ ਦਾ ਸ਼ੌਂਕ ਕਰਾਵਾਂਗੇ ਅੱਜ। ਤੁਹਾਨੂੰ ਪਿਛਲੀ ਵੀਡੀਓ 'ਚ ਆਖਿਆ ਸੀਗਾ ਆਪਾਂ। ਇੱਕ ਬਾਈ ਲੈ ਗਏ ਠੱਲਾਂ, ਇਹ ਵੱਡੀਆਂ ਕਬੂਤਰੀਆਂ ਪਾਉਣ ਵਾਲੀਆਂ, ਜਿਨ੍ਹਾਂ ਦੀ ਪਛਾਣ ਪਛੂਣ ਨਹੀਂ ਆਉਂਦੀ ਗੀ। ਇਹ ਲੌਕ ਵਾਲੀਆਂ ਠੱਲਾਂ ਇਹ। ਲਓ ਮਿੱਤਰੋ, ਆਪਾਂ ਚੱਲਦੇ ਆਂ ਖੇਤ। ਤੇ ਬਾਈਆਂ ਨੇ ਖੋਆ ਛੱਡਤਾ ਤੇ ਕੱਲੀ ਚਾਹ ਪੀ ਲਈ ਆ। ਤੇ ਹੁਣ ਆਪਾਂ ਚੱਲਦੇ ਆਂ ਖੇਤ। ਖੇਤ ਥੋੜ੍ਹੀ ਯਾਰ ਰੇਹ ਪਾਉਣੀ ਸੀ ਆਪਾਂ, ਤੇ ਇਹਨਾਂ ਨੂੰ ਨਾਲ ਲੈ ਕੇ ਚੱਲਦੇ ਆਂ ਆਪਾਂ। ਚੱਲ ਗਏ ਬਾਈ?
ਰੇਹ ਪਾਉਣੀ ਆ ਸਾਨੂੰ।
ਚਲੋ ਬਈ। ਆਓ ਬਈ, ਆ ਗਏ ਆਪਾਂ ਖੇਤ ਰੇਹ ਪਾਉਣ।
ਮਹੀਨਿਆਂ ਦਾ।
ਕਰੋ ਚੈੱਕ।
7 ਮਹੀਨਿਆਂ ਦਾ ਜੀ।
ਤੇ ਆਪਣੇ ਨਾਲ ਹੀ ਆ ਗਏ ਬਾਈ ਵੀ, ਤੇ ਨਾਲ ਆਪਾਂ ਬਾਈ ਨੂੰ ਲਿਆਂਦਾ ਤੇ ਇਹਨੂੰ ਚਾਰ ਗੇੜੇ ਗੂੜੇ ਕਢਾ ਦਈਏ। ਆ ਜਾ। ਲੈ ਗੁਰੀ।
ਉਦੋਂ ਹੁਣ ਤੱਕ 4.5 ਮਹੀਨੇ ਹੋ ਗਏ।
ਆ ਲੈ।
ਹੁਣ ਤੱਕ 4.5 ਮਹੀਨੇ ਹੋ ਗਏ।
ਦੰਦੀ ਵੱਢਦਾ ਇਹ। ਚੱਲਦੇ ਹਾਂ ਹੁਣ ਆਪਾਂ ਖੇਤ ਰੇਹ ਪਾਉਣ ਦੂਜੇ ਪਾਸੇ। ਇੱਧਰ ਪਾਤੀ ਆ ਆਪਾਂ, ਪੱਠਾਂ ਦੇ ਵੀ ਪਾਤੀ ਆ, ਤੇ ਦੂਜੇ ਪਾਸੇ ਚੱਲਦੇ ਆਂ ਰੇਹ ਪਾਉਣ ਆਪਾਂ।
ਹੁਣ ਸੋਹਣਾ ਨਿਕਲ ਗਿਆ ਨਾ।
ਕਰੋ ਚੈੱਕ ਬਾਈ।
ਜਮਾਂ ਹੀ ਬਦਲ ਗਿਆ ਰੰਗ।
ਲਓ ਮਿੱਤਰੋ, ਲੱਗਾ ਹਰਮਨ ਰੇਹ ਪਾਉਣ ਨਾ। ਕੋਚ ਸਾਹਿਬ ਆਪ ਹੋਏ ਮੂਹਰੇ ਆਣ, ਚੱਕ ਲਈ ਝੋਲੇ। ਇੱਥੇ ਖਿਲਾਰਨੀ ਸਾਰੀ ਰੇਹ। ਕਰੋ ਚੈੱਕ।
ਪਾਣੀ ਨਹੀਂ ਲੱਗੇ।
ਅੱਛਾ।
ਫਿਰ ਆਪਾਂ ਚੱਲਦੇ ਆਂ ਘਰੇ ਹੀ।
ਨਹੀਂ, ਹਜੇ ਰੇਹ ਪਾ।
ਹਜੇ ਰੇਹ ਪਾ, ਫੇਰ ਘਰੇ ਜਾਣ ਦਾ ਸੋਚੀਂ।
ਉਧਰ ਲੱਗਣਾ।
ਲਓ ਮਿੱਤਰੋ, ਚੱਲਿਆ ਚੱਲਿਆ ਝੋਟਾ।
ਤੁਹਾਨੂੰ ਇਹਦੇ ਵਲੌਗਾਂ 'ਚ ਇਹ ਰੂਪ ਘੱਟ ਹੀ ਦਿਖਦਾ ਹੋਊ।
ਹਾਂਜੀ, ਤੁਹਾਨੂੰ ਇਹਦੇ ਵਲੌਗਾਂ 'ਚ ਇਹ ਰੂਪ ਘੱਟ ਹੀ ਦਿਖਦਾ ਹੋਊ। ਅੱਜ ਵਿਖਾਉਂਦੇ ਆਂ ਜੀ ਤੁਹਾਨੂੰ ਸਹੀ ਰੂਪ ਇਹਦਾ ਕੀ ਆ। ਵਲੌਗ ਇਹਦਾ ਬਣਦਾ ਐਨ ਪੂਰਾ। ਕਰੋ ਚੈੱਕ, ਐ ਝੋਲੇ ਚਕਾਉਂਦੇ ਘਰ ਦੇ। ਇੱਧਰ ਬੈਠਾ ਬਾਜ, ਜਦੋਂ ਆਉਂਦਾ ਉਦੋਂ ਕਰਦੇ ਆ ਕੰਟੀਨਿਊ ਤੁਹਾਡੇ ਨਾਲ। ਲਓ ਮਿੱਤਰੋ, ਆ ਵੀ ਗਿਆ। ਮੇਰੇ ਹਿਸਾਬ ਨਾਲ ਤਾਂ ਇੱਕ ਥਾਂ ਦੀ ਢੇਰੀ ਕਰ ਆਇਆ ਸਾਰਾ ਕੁ, ਮੈਨੂੰ ਐਂ ਲੱਗਦਾ। ਭਾਰਾ ਸੀ ਇਹ, ਹੰਭ ਗਿਆ ਜੋ।
ਖਾਲੀ ਹੋ ਗਈ ਛੇਤੀ ਬੋਰੀ।
ਇੱਕ ਥਾਂ ਦੀ ਢੇਰੀ ਕਰ ਆਇਆ।
ਉਹ ਚੈੱਕ। ਮਿੱਤਰੋ, ਹੁਣ ਪਾ ਦਈਏ ਰੇਹ ਤੇ ਫੇਰ ਹੀ ਤੁਹਾਨੂੰ ਕਰਾਂਗੇ ਕੰਟੀਨਿਊ। ਲਓ ਮਿੱਤਰੋ, ਨਾਲ ਨਾਲ ਰੇਹ ਪਾਉਂਦਾ ਮੁੰਡਾ ਤੇ ਨਾਲ ਨਾਲ ਬਾਜ ਨੂੰ ਵੀ ਉਡਾਉਂਦਾ। ਕਰੋ ਚੈੱਕ, ਸਿਰ ਤੇ ਬੈਠਾ ਬਾਜ ਕਿਵੇਂ। ਹੁਣ ਬਾਜ ਨੂੰ ਵੀ ਉਡਾਉਂਦਾ ਨਾਲ ਨਾਲ। ਲਓ ਮਿੱਤਰੋ, ਉਡਾ ਤਾ। ਕਰੋ ਚੈੱਕ। ਆ ਚੱਲਿਆ ਬਾਜ। ਆਇਆ ਏ, ਆਇਆ, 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 ਆਇਆ। ਮੁੜ ਗਿਆ।
ਰੋਡ ਪਿੰਡ ਆਇਆ ਬਾਈ ਫਰੀਦਕੋਟ ਵੱਲ, ਕਿਵੇਂ ਜੀ?
ਕਰੋ ਚੈੱਕ।
ਅੱਛਾ, ਕੋਈ ਨਹੀਂ, ਮੈਂ ਕਹਿਣਾ ਡੈਡੀ ਨੂੰ।
ਕਰੋ ਚੈੱਕ, ਉਧਰ ਬਾਈ ਫਿਰਦਾ ਉਹ ਸਾਹਮਣੇ ਤੇ ਬਾਜ ਆ ਗਿਆ। ਲਓ ਮਿੱਤਰੋ।
ਸਵੇਰ ਦੀ ਗਏ ਨਹੀਂ?
ਕਰੋ ਚੈੱਕ। ਆਹ ਤਾਂ ਬੇਇੱਜ਼ਤੀ ਕਰਾ ਰਿਹਾ ਹਰਮਨ ਯਾਰ।
ਉਹ ਚੱਲਦੇ ਫਿਰ ਰੇਹ ਕੋਲੇ।
ਚੱਲਿਆ ਰੇਹ ਕੋਲੇ।
ਲਓ ਬਈ ਮਿੱਤਰੋ, ਆ ਗਏ ਆਪਾਂ ਘਰੇ। ਤੇ ਬਾਈ ਕਹਿੰਦਾ ਮੈਂ ਚਲਾਉਣਾ ਮੋਟਰਸਾਈਕਲ, ਮੈਂ ਚਲਾ ਲਾ। ਇਹ ਸ਼ਿਕਾਰੀ ਤਾੜਿਆ ਇੱਥੇ, ਇਹ ਸ਼ਿਕਾਰੀ ਨਹੀਂ ਵਿਖਾਉਣਾ ਆਪਾਂ। ਹਾਂਜੀ ਮਿੱਤਰੋ, ਆਪਾਂ ਕੱਢ ਲਏ ਵੱਡੇ ਕਬੂਤਰ ਬਾਹਰ ਆਪਣੇ ਕਾਲਸਰੇ। ਕਾਲਸਰੇ ਸ਼ੌਂਕ ਕਰਾਉਣਾ ਸੀ ਅੱਜ, ਤੇ ਕਾਲਸਰੇ ਕਬੂਤਰ ਆਪਾਂ ਕੱਢ ਲਏ ਬਾਹਰ। ਕਰੋ ਚੈੱਕ। ਆਪਾਂ ਮੇਨ ਮੇਨ ਕਬੂਤਰ ਬਾਹਰ ਕੱਢੇ ਆ ਮਿੱਤਰੋ, ਤੇ ਜੇ ਆਪਾਂ ਸਾਰੇ ਕੱਢਣ ਲੱਗ ਪਏ ਫਿਰ ਤਾਂ ਟਾਈਮ ਹੀ ਬਹੁਤ ਲੱਗ ਜਾਣਾ, ਤੇ ਇਹਨਾਂ ਦੀ ਨਾਲੇ ਪਤਾ ਨਹੀਂ ਲੱਗਣਾ ਤੁਹਾਨੂੰ ਕਿਵੇਂ ਕਿਹੜਾ ਕਿਵੇਂ ਸੀ, ਕਿਹੜਾ ਕਿਵੇਂ ਸੀਗਾ। ਤੇ ਆਪਾਂ ਮੇਨ ਮੇਨ ਕਬੂਤਰਾਂ ਨੂੰ ਦੱਸ ਦਿੰਨੇ ਆ। ਤੇ ਕਰਾਉਣੇ ਪਹਿਲਾਂ ਆਪਾਂ ਵੱਡਾ ਮੇਨ ਕਬੂਤਰ ਫੜ ਕੇ ਲੈ ਕੇ ਆਉਣੇ ਆ ਤੇ ਕਰਾਉਣੇ ਤੁਹਾਨੂੰ ਸ਼ੌਂਕ। ਆ ਮਿੱਤਰੋ ਆਪਣਾ ਮੇਨ ਕਬੂਤਰ ਆ। ਇਹ ਪਹਿਲਾਂ ਵੈਸ ਵਿੱਚ ਆ ਗਿਆ ਸੀਗਾ, ਥੋੜ੍ਹੀ ਧੌਣ ਟੇਢੀ ਰੱਖਦਾ ਇਹ, ਤੇ ਬੱਚੇ ਹਜੇ ਵੀ ਕੱਢਦਾ ਇਹ। ਕਰੋ ਚੈੱਕ, ਅੱਖਾਂ ਉੱਖਾਂ ਚੈੱਕ ਕਰੋ। ਇਧਰੋਂ ਚੈੱਕ ਕਰੋ। ਤੇ ਇਹ ਘੱਟੋ ਘੱਟ ਹੋਊਗਾ ਮਿੱਤਰੋ 20 ਸਾਲ ਤੋਂ ਪਲੱਸ ਹੋਊਗਾ, ਮਾਈਨਸ ਨਹੀਂ ਹੋਣਾ, 20 ਸਾਲ ਤੋਂ ਪਲੱਸ ਆ ਕਬੂਤਰ ਇਹ। ਕਰੋ ਚੈੱਕ। ਇਹ ਬੱਚੇ ਬੁੱਚੇ ਹਜੇ ਵੀ ਕਢਾਉਂਦਾ ਇਹ, ਆਂਡੇ ਰਖਾਉਂਦਾ, ਆਂਡਾ ਇੱਕ ਰਖਾਉਂਦਾ ਮਿੱਤਰੋ। ਪੂਛ ਚੈੱਕ ਕਰੋ, ਕਰੋ। ਇਹ ਛੱਡ ਦਿੰਦੇ ਆ, ਉਦੋਂ ਧੌਣ ਸਿੱਧੀ ਕਰ ਜਾਂਦਾ ਇਹ। ਤੇ ਫੜਦੇ ਆਪਾਂ ਗਾਂਹ ਇਹਦਾ ਬੱਚਾ। ਆ ਮਿੱਤਰੋ 3 ਕੁ ਸਾਲਾਂ ਦਾ ਇਹਦਾ ਪੱਠਾ ਹੀ ਆ। ਇਹ ਵੀ ਜਮਾਂ ਕਾਪੀ ਆ ਕਬੂਤਰ ਦੀ। ਇਹ ਆਪਾਂ ਲਾਇਆ ਸੀਗਾ, ਉੱਡਿਆ ਚੰਗਾ ਤੇ ਰੋਕ ਲਿਆ ਆਪਾਂ ਬੱਚੇ ਵਾਸਤੇ। ਪੂਛ ਅੱਖਾਂ ਕਾਲਾ ਇਹਦਾ। ਤੇ ਬੱਚੇ ਬੁੱਚੇ ਕਢਾਏ ਆ ਐਤਕੀ ਵੀ ਆਪਾਂ ਇਹਦੇ। ਅੱਖਾਂ ਚੈੱਕ ਕਰੋ। ਤੇ ਇਹ ਬਈ ਗਾਂਹ ਲਾਲ ਬਹੁਤ ਉੱਡਦੀ ਆ, ਪੱਲੇ ਚੈੱਕ ਕਰੋ।
ਅਬੇ ਇੰਨੀ ਇੰਨੀ ਧੌਣ ਕਾਲੀ ਮਿੱਤਰੋ, ਬਾਕੀ ਜਮਾਂ ਚਿੱਟਾ ਕਬੂਤਰ ਆ ਇਹ। ਆਪਾਂ ਮਿੱਤਰੋ ਉਹੀ ਕਬੂਤਰ ਫੜੀ ਜਾਂਦੇ ਜਿਹੜੇ ਜਮਾਂ ਇਹਦੇ ਸਿਰੋਂ ਆ। ਆ ਵੀ ਬੱਚਾ ਇਹਦੇ ਸਿਰੋਂ ਹੀ ਆ। ਆਹ ਕਬੂਤਰ ਇਹ ਵੀ। ਇਹ ਆਪਾਂ ਇਕੱਲੇ ਕਬੂਤਰ ਹੀ ਵਿਖਾਉਣੇ ਆ, ਕਬੂਤਰੀਆਂ ਆਪਾਂ ਹੋਰ ਕਿਸੇ ਦਿਨ ਵਿਖਾਵਾਂਗੇ। ਪੂਛ ਚੈੱਕ ਕਰੋ ਮਿੱਤਰੋ, ਉਹਦੀ ਵੀ ਅੱਧੀ ਕਾਲੀ ਸੀ ਤੇ ਇਹਦੀ ਸਾਰੀ ਕਾਲੀ ਆ।
ਇਹਦਾ ਇੱਕ ਖੰਭ ਚਿੱਟਾ, ਉਹਦਾ ਇੱਕ ਕਾਲਾ ਸੀਗਾ।
ਹਾਂ, ਕਰੋ ਚੈੱਕ। ਇਹ ਕਿ ਬੱਚੇ ਬੁੱਚੇ ਵੀ ਇਹਨਾਂ ਨੇ ਕਢਾਏ ਆ ਤੇ ਚੰਗਾ ਰਿਜ਼ਲਟ ਆ, ਬਾਕੀ ਗਰਮੀ ਦੱਸੂਗੀ। ਵੇਖੋ, ਵੇਖੋ ਮਿੱਤਰੋ,
ਕੀ ਰੰਗ ਲੱਗਿਆ ਇਹਦੇ ਪਹਿਲਾਂ?
ਰੰਗ ਇਹ ਟੂਸਾ ਸੀ ਮਿੱਤਰੋ ਕਾਲਾ ਕੱਲਾ, ਹੁਣ ਝਾੜ ਕੇ ਸਾਫ਼ ਹੋ ਗਿਆ ਇਹ।
ਠੀਕ ਹੈ।
ਹੁਣ ਤਾਂ ਮੋਢੇ ਜ਼ਿਆਦਾ ਵੱਡਾ ਕਬੂਤਰ, ਹੁਣ ਨਹੀਂ ਬਾਹਰ ਕੱਢਣਾ, ਇਹ ਬੱਚਿਆਂ ਵਾਸਤੇ ਹੀ ਆ। ਆ ਮਿੱਤਰੋ ਪਿਛਲੇ ਸਾਲ ਦਾ ਆਪਣੇ ਵੱਡੇ ਕਬੂਤਰ ਦਾ, ਇਹ ਪਿਛਲੇ ਸਾਲ ਦਾ, ਤੇ ਇਹ ਬਸ ਆਪਾਂ ਰੋਕਿਆ ਹੀ ਆ, ਇਹ ਵੀ ਨਹੀਂ ਛੱਡਣਾਗਾ। ਇਹ 2 ਸਾਲਾਂ ਦਾ ਹੀ ਆ ਇਹ ਕਬੂਤਰ, ਤੇ ਇਹਦੇ ਬੱਚੇ ਬੁੱਚੇ ਤਾਂ ਨਹੀਂ ਕਢਾਏ ਗਏ ਆਪਾਂ ਹਜੇ, ਤੇ ਹਜੇ ਛੋਟਾ ਸੀਗਾ ਤਾਂ ਨਹੀਂ ਲਾਇਆਗਾ, ਤੇ ਗਾਂਹ ਨੂੰ ਲਾਵਾਂਗੇ ਮਿੱਤਰੋ। ਇਹ ਲਾਲ ਸਿਰਾ ਕੱਢ ਗਿਆ, ਵੇਖੋ, ਕਰੋ ਚੈੱਕ। ਇਹ ਚਿੱਟੀਆਂ ਅੱਖਾਂ ਦਾ ਤੇ ਦੂਜੇ ਸੀ ਖੱਟੀਆਂ ਅੱਖਾਂ ਦੇ। ਵੱਡਾ ਮੇਨ ਕਬੂਤਰ ਆਪਣਾ ਚਿੱਟੀਆਂ ਅੱਖਾਂ ਦਾ ਹੀ ਆ।
ਇਹਦਾ ਮੂੰਹ ਬੜਾ ਗੱਲ ਆ।
ਕਰੋ ਚੈੱਕ ਮਿੱਤਰੋ ਆ ਕਬੂਤਰ। ਇਹ ਕਬੂਤਰ ਆਪਣੇ ਉਹ ਵੱਡੇ ਕਾਲਸਰੇ ਜਮਾਂ ਸਿਰੋਂ ਨੀਗਾ, ਤੇ ਇਹ ਕਬੂਤਰ ਜਿਹੜਾ ਕਾਲਸਰੇ ਦਾ ਪੱਠਾ ਸੀਗਾ ਤੇ ਉਹਦੇ ਗਾਂਹ ਪੱਠਾ ਇਹ, ਮਤਲਬ ਕਾ ਵੱਡਾ ਕਬੂਤਰ ਆ, ਇਹਦਾ ਹੈਗਾ ਦਾਦਾ। ਕਰੋ ਚੈੱਕ, ਸਿਰ ਕਰੋ ਚੈੱਕ ਮਿੱਤਰੋ ਇਹਦਾ, ਲਾਲ ਸਿਰਾ ਇਹ। ਤੇ ਇਹਦਾ ਪੱਠਾ ਵੀ ਹੈਗਾ ਐਤਕੀ, ਜਮਾਂ ਕਬੂਤਰ ਤੇ ਗਿਆ ਵਿਆ। ਖੱਟੀਆਂ ਅੱਖਾਂ ਦਾ ਇਹ ਆ, ਇਹ ਪੀਲੀਆਂ ਦਾ, ਉਹ ਖੱਟੀਆਂ ਦਾ।
ਪੱਠਾ ਵੀ ਦਿਖਾ ਦਾਂਗੇ ਤੁਹਾਨੂੰ।
ਤੇ ਪੱਠਾ ਵੀ ਤੁਹਾਨੂੰ ਸ਼ੌਂਕ ਕਰਾ ਦਾਂਗੇ, ਜਮਾਂ ਇਸੇ ਕਬੂਤਰ ਤੇ ਗਿਆ ਵਿਆ। ਪੂਛ ਚੈੱਕ ਕਰੋ ਮਿੱਤਰੋ, ਕਰੋ ਪੰਜੇ ਪੁੰਜੇ ਚੈੱਕ। ਠੱਲਾਂ ਆਪਣੀਆਂ ਪੱਕੀਆਂ ਪਈਆਂ ਵਾਂ।
ਕਰੋ ਚੈੱਕ ਮਿੱਤਰੋ, ਆ ਹੈਗਾ 7 ਕੁ ਸਾਲਾਂ ਦਾ ਕਬੂਤਰ ਇਹ। ਇਹ ਉਸੇ ਕਬੂਤਰ, ਇਹ ਖੱਟੀਆਂ ਅੱਖਾਂ, ਇਹ ਵੱਡੇ ਮੇਨ ਕਬੂਤਰ ਦਾ ਹੀ ਆਪਣੇ ਦਾ।
ਖੱਟੀਆਂ ਅੱਖਾਂ।
ਇਹ ਜਮਾਂ ਕਬੂਤਰ ਤੇ ਗਿਆ ਵਿਆ, ਪਰ ਅੱਖਾਂ ਦਾ ਫਰਕ ਹੀ ਆ। ਪੂਛ ਪਾਛ ਜਮਾਂ ਹੋਏ ਆ, ਬਗਲਾਂ ਚੈੱਕ ਕਰੋ। ਕਰੋ ਚੈੱਕ ਬਗਲਾਂ, ਕਰੋ ਚੈੱਕ ਪੂਛ, ਪੰਜੇ ਪੰਜੇ ਚੈੱਕ ਕਰੋ ਮਿੱਤਰੋ, ਲਾਲ ਪੰਜਿਆਂ ਦਾ। ਆ ਵੀ ਚੈੱਕ ਕਰੋ। ਇਹ ਜਮਾਂ ਪਹਿਲਾ ਕਬੂਤਰ ਇਹ ਤੁਹਾਨੂੰ ਵਿਖਾਇਆ ਸੀਗਾ, ਇਹ ਜਮਾਂ ਡਿੱਟੋ ਕਾਪੀ ਜਿਹੜਾ ਪਹਿਲਾ ਕਬੂਤਰ ਵਿਖਾਇਆ ਸੀ ਆਪਾਂ, ਤੇ ਤੁਸੀਂ ਕਿਹਾ ਉਹੀ ਫੜ ਲਗੇ, ਤੇ ਉਹ ਵੀ ਉਹ ਬੈਠਾ, ਤੇ ਜਮਾਂ ਡਿੱਟੋ ਕਾਪੀ ਆ ਮਿੱਤਰੋ।
ਆ ਬੈਠਾ ਵਾ ਮਿੱਤਰੋ, ਕਰੋ ਚੈੱਕ, ਆ ਬੈਠਾ ਉਹ ਤੇ ਆ ਡਿੱਟੋ ਕਾਪੀ ਜਮਾਂ।
ਆਹ ਕਬੂਤਰ ਦੇਖੋ, ਇਹ ਤੁਹਾਨੂੰ ਪਹਿਲਾਂ ਸ਼ੌਂਕ ਕਰਾਇਆ ਸੀਗਾ, ਜਮਾਂ ਡਿੱਟੋ ਕਾਪੀ ਹੈ ਇਹ ਦੋਵੇਂ, ਉਹ ਦੋਵੇਂ ਭਰਾ ਹੀ ਆ ਸਕੇ ਇਹ। ਆ ਵੀ ਚੈੱਕ ਕਰੋ ਮਿੱਤਰੋ, ਜਮਾਂ ਸਰੋਂ। ਇਹ ਤਿੰਨ ਰੰਗ ਆ ਮਿੱਤਰੋ ਇਹ ਚ, ਧੌਣ ਤੇ ਵੇਖੋ ਰੰਗ ਲਾਲ ਵੀ ਆ, ਕਾਲਾ ਵੀ ਆ ਤੇ ਚਿੱਟਾ ਵੀ ਆ, ਅੱਖਾਂ ਚੈੱਕ ਕਰੋ।
ਕਰੋ ਚੈੱਕ,
ਕਬੂਤਰ ਹੀ ਬਹੁਤ ਸੋਹਣਾ, ਵੇਖੋ ਪੱਲੇ ਵੱਡੇ। ਇਹ ਵੱਡਾ ਕਬੂਤਰ ਹੈ ਵੀ ਮਿੱਤਰੋ ਆਪਣਾ।
ਕਰੋ ਚੈੱਕ। ਉਹ ਕਬੂਤਰ ਦਾ ਪੱਠਾ ਵਿਖਾ ਦਈਏ ਹੁਣ,
ਉਹ ਕਬੂਤਰ ਆਪਾਂ ਤੁਹਾਨੂੰ ਪੱਠਾ ਵਿਖਾ ਦਿੰਨੇ ਆ, ਉਹ ਕਰ
ਪੱਠਾ ਵਿਖਾ ਦੇ
ਆਹ ਸੀ ਆਪਣੇ ਮੇਨ ਕਬੂਤਰ, ਕਰੋ ਚੈੱਕ। ਤੇ ਗਾਂਹ ਦੀ ਗਾਂਹ ਤਾਂ ਆਪਣੇ ਕੋਲ ਬਹੁਤ ਬੈਠੇ ਇਹਨਾਂ ਦੇ। ਤੇ ਹੁਣ ਵਿਖਾਉਣੇ ਮਿੱਤਰੋ ਇਹਦਾ ਪੱਠਾ ਆਹ ਖੁੱਡੇ 'ਚ ਆ। ਮੈਂ ਬਾਹਰ ਹੀ ਲਿਆਉਣਾ ਫੜ ਕੇ ਮਿੱਤਰੋ।
ਇੱਕ ਮਿੰਟ, ਬਾਹਰ ਹੀ ਲਿਆ ਫਿਰ, ਫੜ ਲਾ ਪਹਿਲਾਂ ਕਿੱਥੇ ਬੈਠਾ। ਇਹਨੂੰ ਤਾਂ ਮਿੱਤਰੋ ਨਜ਼ਰ ਹੀ ਲੱਗ ਗਈ ਕਿਸੇ ਦੀ। ਬਹੁਤ ਸੋਹਣਾ ਬੱਚਾ ਸੀਗਾ ਇਹ ਵੀ, ਬਿਮਾਰ ਹੋ ਗਿਆ ਵਿਚਾਰਾ।
ਆ ਬੈਠ
ਆਹ ਫਿਰਦਾ ਆ ਰਿਹਾ, ਆ ਰਿਹਾ, ਆ ਰਿਹਾ।
ਆ।
ਓਏ ਖੜ ਜਾ, ਚੱਲੀਏ ਬਾਹਰ।
ਆ ਕਰੋ ਚੈੱਕ ਮਿੱਤਰੋ, ਜਮਾਂ ਕਬੂਤਰ ਤੇ ਆ।
ਡਿੱਟੋ ਕਾਪੀ ਹੈ ਨਾ।
ਜਮਾਂ ਕੰਨ ਤਾਂ ਜਮਾਂ ਚਿੱਟੀਆਂ ਕਰ ਜੂਗਾ ਇਹ।
ਉਹ ਵੀ ਦਿਖਾ ਦੇ।
ਇਹ ਕਾਲੀਆਂ ਬਗਲਾਂ ਸੀਗਾ, ਇਹ ਛੱਡਾਂਗੇ ਗਾਂਹ ਨੂੰ ਆਪਾਂ। ਵੀ ਮਿੱਤਰੋ, ਆਪਾਂ ਦਿੰਨੇ ਬਾਈਆਂ ਨੂੰ ਆਂਡੇ। ਹੁਣ ਆਪਾਂ ਤਾਂ ਬੱਚੇ ਨਹੀਂ ਕਢਾਉਣੇ ਸੀਗਾ ਤੇ ਇਹ ਚੱਲ ਗਾਂਹ ਕਢਾ ਲੈਣਗੇ। ਇਹਨਾਂ ਥੱਲੇ ਪਲਿਆ ਆਂਡਾ ਰੱਖ ਦਾਂਗੇ। ਕਰੋ ਚੈੱਕ।
ਕੀ ਆਂਡੇ ਚੈੱਕ ਕਰੋ।
ਇਹਨਾਂ ਦੇ ਆਪਾਂ 4 ਆਂਡੇ ਦੇਣੇ ਇਹਨਾਂ ਨੂੰ ਤੇ ਇਹਨਾਂ ਦੇ ਮਾਰਕਰ ਨਾਲ ਲਿਖ ਦਿੰਨੇ ਆਪਾਂ ਤੇ ਗਾਂਹ ਇਹਨਾਂ ਨੂੰ ਹਿਸਟਰੀ ਪਤਾ ਹੀ ਆ, ਆਪਾਂ ਲਿਖ ਦਿੰਨੇ ਆ। ਕੀ ਬਣਿਆ ਮਿੱਤਰੋ? 5000। ਇਹ ਮਤਲਬ 5000 ਦਾ ਇੱਕ ਆਂਡਾ ਦਿੱਤਾ ਆਪਾਂ ਇਹਨਾਂ ਨੂੰ।
ਇਹ ਹੋ ਗਿਆ 10,000।
10,000 ਹੋ ਗਿਆ ਦੋਵਾਂ ਦਾ।
ਗੂਗਲ ਪੇ ਕਰੀਏ, ਕੈਸ਼ ਹੀ ਦੇਈਏ?
ਇਹਨਾਂ ਨੂੰ ਤੂੜੀ 'ਚ ਰੱਖ ਦਿੰਨੇ ਆ।
ਜਾਂਦੇ ਨੂੰ ਨਾ ਬੱਚੇ ਨਿਕਲ ਜਾਣ। ਉੱਤੇ ਜੇ ਰੱਖੀ, ਫਿਰ ਜਾਂਦੇ ਨੂੰ ਸਿਮਾ ਚੋਗਾ ਦਵੇ ਹੱਥੀਂ ਬੱਚਿਆਂ ਨੂੰ।
ਤੇ ਦੋ ਮਿੱਤਰੋ ਆਂਡੇ ਹੋਰ ਦੇਣੇ ਇਹਨਾਂ ਨੂੰ। ਇਹ 20,000 ਹੋ ਗਿਆ ਚਾਰ ਆਂਡਿਆਂ ਦਾ। ਤੇ ਇਹ ਤੇ ਕੋਈ ਲਿਖਣਾ ਕਿ ਰਹਿਣ ਦੇਗੇ?
ਲਿਖ ਹੀ ਦੇ ਤੇ ਕਿਹੜੀ ਦੇ ਆ ਉਹ ਵੇਖ ਲੈ, ਉਹ ਲਿਖ ਹੀ ਦੇ, ਪਤਾ ਲੱਗਦਾ ਰੂ ਯਾਰ।
ਕਿੰਨੇ ਦਿਨ ਹੋ ਗਏ ਅੰਡੇ ਧਰੇ ਨੂੰ ਹਰਮਨ ਇਹਦੇ?
ਇਹ ਪੱਲੇ ਵਾਲਾ ਕਬੂਤਰ ਵੱਜਦਾ।
ਨਹੀਂ, ਕਿੰਨੇ ਦਿਨ ਹੋ ਗਏ ਇਹਨਾਂ ਨੂੰ?
ਇਹ ਥੋੜੇ ਦਿਨ ਕਾ ਉਧਰ ਰੱਖੇ, 2-3 ਦਿਨ ਹੀ ਹੋਏ ਆ। ਲਓ ਜੀ ਮਿੱਤਰੋ, ਪੱਲੇ ਵਾਲਾ ਕਬੂਤਰ।
ਮਿੱਤਰੋ, ਬਾਈ ਚੱਲੇ ਸੀਗੇ ਤੇ ਬਾਈਆਂ ਨੂੰ ਆਪਾਂ ਆਂਡੇ ਦੇ ਤੇ ਚਾਰ, ਤੇ ਵੇਹਣੇ ਇਹਨਾਂ ਚੋਂ ਕਿੰਨੇ ਬੱਚੇ ਨਿਕਲਦੇ ਆ ਤੇ ਕਿੰਨੇ ਨਹੀਂ ਨਿਕਲਦੇਗੇ। ਤੇ ਮਿੱਤਰੋ, ਇਹਨਾਂ ਦਾ ਵੀ YouTube ਦੇ ਚੈਨਲ ਹੈਗਾ ਤੇ ਬਾਈ ਵੀ ਵਲੌਗ ਬਣਾਉਂਦੇ, ਰੋਜ਼ ਬਣਾਉਂਦੇ ਆ, ਸੋਹਣਾ ਘੈਂਟ ਹੁੰਦਾ ਵਲੌਗ।
ਇੱਥੇ ਦਿਖਾ ਦੇ।
ਤੇ ਬਾਈਆਂ ਦਾ ਇੱਥੇ ਵਿਖਾ ਦਿੰਨੇ ਆਪਾਂ ਅਕਾਊਂਟ, ਤੇ ਬਾਕੀ ਮੈਂ YouTube ਦੇ ਸਕਰੀਨ ਤੇ ਲਾ ਦੂੰਗਾ ਬਾਈ। ਆਹ ਅਕਾਊਂਟ ਆ ਬਾਈ ਦਾ, ਤੇ ਜਾ ਕੇ ਵੱਧ ਤੋਂ ਵੱਧ ਜਾਣੇ ਸਬਸਕ੍ਰਾਈਬ ਕਰੋ ਚੈਨਲ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਘੈਂਟ ਹੁੰਦਾ ਬਾਈਆਂ ਦਾ ਵਲੌਗ ਵੀ, ਆਪਣੇ ਸੱਜਣ ਭਰਾ ਮਿੱਤਰ ਹੀ ਆ ਇਹ। ਤੇ ਚਲੋ ਬਈ ਠੀਕ ਆ, ਬਾਈਆਂ ਡੇਅਰੀਆਂ ਦਾ ਕੰਮ ਆ ਨਾ, ਤੇ ਡੇਅਰੀ
ਚੰਗਾ ਬਾਈ,
ਜਾ ਕੇ ਦੱਸ ਦੇ ਕਿਹੜੀ ਜੋੜੀ ਥੱਲੇ ਰੱਖਣਾ।
ਖੋਲਣੀ ਜਾ ਕੇ, ਤੇ ਜਾ ਕੇ ਇਹ ਆਪਣੇ ਵਲੌਗ 'ਚ ਦੱਸਣਗੇ ਕਿਹੜੀ ਜੋੜੀ ਥੱਲੇ ਰੱਖਦੇ ਆ।
ਜਾ ਕੇ ਦੱਸ ਦੇ ਕਿਹੜੀ ਜੋੜੀ ਥੱਲੇ ਰੱਖਣਾ।
ਤੇ ਇਹਨਾਂ ਦਾ ਬਾਈਆਂ ਦਾ ਜ਼ਰੂਰ ਵੇਖੋ ਜੀ ਵਲੌਗ। ਠੀਕ ਆ ਬਾਈ।
ਚੰਗਾ ਬਾਈ।
ਮਿੱਤਰੋ, ਹੋ ਗਿਆ ਆਥਣ ਦਾ ਟਾਈਮ ਤੇ ਬੱਚਿਆਂ ਨੂੰ ਦੇਣੇ ਛੋਲੇ, ਮਤਲਬ ਆਥਣ ਦਾ ਨੀਗਾ, 4 ਕੁ ਵੱਜ ਗਏ, 4 ਵੱਜ ਗਏ ਆ। ਤੇ ਕਬੂਤਰ ਅੱਜ ਕੋਈ ਵੀ ਨਹੀਂ ਛੱਡਿਆ ਗਾ, ਨਾ ਹੀ ਰੱਤਾ ਤੇ ਨਾ ਹੀ ਬਗਲ ਵਾਲਾ ਤੇ ਨਾ ਹੀ ਟੂਸੇ ਵਾਲਾ, ਕੋਈ ਕਬੂਤਰ ਨਹੀਂ ਛੱਡਿਆ। ਤੇ ਕੱਲ੍ਹ ਨੂੰ ਛੱਡਾਂਗੇ ਮਿੱਤਰੋ। ਅੱਜ ਬਾਈ ਆ ਗਏ ਸੀ ਆਪਣੇ ਕੋਲ ਤੇ ਇੱਕ ਪਾਉਣੀ ਸੀ ਆਪਾਂ ਰੇਹ, ਤੇ ਕਬੂਤਰ ਨਹੀਂ ਛੱਡੇ ਗਏ। ਚਲੋ ਕੋਈ ਨਾ, ਕੱਲ੍ਹ ਨੂੰ ਛੱਡਾਂਗੇ। ਬੱਚਿਆਂ ਨੂੰ ਦਾਣੇ ਦੂਣੇ ਪਾ ਤੇ ਪਾਣੀ ਪਾਤਾ ਤੇ ਬੱਚਿਆਂ ਨੂੰ ਛੋਲੇ ਦੇਣੇ ਆ। ਤੇ ਛੋਲੇ ਛਾਲੇ ਦੇ ਕੇ ਬੱਚਿਆਂ ਨੂੰ ਤੇ ਬਸ ਹੋਰ ਤਾਂ ਕੋਈ ਕੰਮ ਨਹੀਂ ਆਪਾਂ ਨੂੰ, ਹਨਾ। ਆ ਬਈ ਆਪਣਾ ਵੀਡੀਓ ਐਡੀਟਰ ਆ, ਮਤਲਬ ਆਪਣੇ ਜਿਹੜਾ ਵੀਡੀਓ ਨੂੰ ਐਡਿਟ ਕਰ ਦਿੰਦਾ ਇਹ ਕਈ, ਤੇ ਬਾਕੀ ਆਪਾਂ ਨੂੰ ਐਪ ਊਪ ਦੱਸ ਦਿੰਦਾ। ਖੋਜੀ ਬੰਦਾ ਇਹ, ਜੇ ਕਹਿ ਦਈਏ ਖੋਜੀ ਬੰਦਾ ਇਹ, ਐਪਾਂ ਦਾ ਖੋਜੀ ਆ ਇਹ। ਚਲੋ ਮਿੱਤਰੋ, ਕਰਦੇ ਆਪਾਂ ਵਲੌਗ the and. ਤੇ 5K ਤੇ ਮਤਲਬ 5000 ਸਬਸਕ੍ਰਾਈਬਰ ਤੇ ਆਪਾਂ ਜੋੜੀ ਗਿਫਟ ਕਰਨੀ, ਤੁਹਾਨੂੰ ਪਤਾ ਹੀ ਆ। ਤੇ 5 ਪਲੱਸ ਕਮੈਂਟ ਕਰੋ ਤੇ ਸਾਰਾ ਵਲੌਗ ਵੇਖੋ। ਤੇ ਵਲੌਗ ਮਿੱਤਰੋ ਆ ਵੀ ਦੱਸ ਦਿਆ ਕਰੋ ਕਿਵੇਂ ਲੱਗਦਾ। ਹੁਣ ਹੌਲੀ ਹੌਲੀ ਵਲੌਗਾਂ 'ਚ ਬਦਲਾਅ ਆ ਰਿਹਾ, ਮਤਲਬ ਵਧੀਆ ਸਿੱਖਣ ਨੂੰ ਮਿਲ ਰਿਹਾ ਤੇ ਸਿੱਖ ਰਹੇ ਹਾਂ ਆਪਾਂ ਹੌਲੀ ਹੌਲੀ ਵਲੌਗ ਬਣਾਉਣੇ ਵੀ। ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਚੈੱਕ ਕਰ ਲਓ ਤੇ ਅੱਜ ਵਾਲਾ ਵਲੌਗ ਚੈੱਕ ਕਰ ਲਓ, ਮਤਲਬ ਡਿਫਰੈਂਟ ਆ ਰਿਹਾ ਵਲੌਗਾਂ 'ਚ। ਤੇ ਬਾਕੀ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ ਮਿੱਤਰੋ। ਤੇ 5000 ਦੀ ਜੋੜੀ ਗਿਫਟ ਕਰ ਦੇਣੀ, ਜਿਹੜਾ ਮਰਜ਼ੀ ਭਰਾ ਕੇ ਲੈ ਜੇ। ਤੇ ਧੰਨਵਾਦ ਸਾਰੇ ਵੀਰਾਂ ਦਾ ਵਲੌਗ ਵੇਖਣ ਲਈ।